ਪੰਜਾਬੀਓ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਆ। ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ ਮੈਂ ਤੁਹਾਡਾ ਵੀਰ ਰਾਜ ਸਿੰਘ। ਜਿਹੜਾ ਸਰਪੰਚ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਤਰਿੱਡਿਆਂ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਕੇ ਖਤਮ ਹੋਇਆ ਸੀ, ਉਹਦਾ ਹੁਣ ਪਿਤਾ ਤਰਸੇਮ ਬਾਵਾ ਕੈਮਰਿਆਂ ਦੇ ਸਾਹਮਣੇ ਆਇਆ ਤੇ ਉਹਨੇ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਐਮਐਲਏ ਆ ਫੌਜਾ ਸਿੰਘ ਸਰਾਰੀ, ਉਹਦੇ ਪੀਏ ਤੇ ਵੱਡੇ ਦੋਸ਼ ਲਗਾਏ ਨੇ। ਕੀ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂ ਭਗਵੰਤ ਮਾਨ ਸਾਹਿਬ ਨੇ, ਉਹ ਇਸ ਮਾਮਲੇ ਦੀ ਪੂਰੀ ਜਾਂਚ ਕਰਨਗੇ ਜਾਂ ਉਹ ਇਸ ਮਾਮਲੇ ਦੀ ਜਾਂਚ ਕਰਕੇ ਐਮਐਲਏ ਦੇ ਖਿਲਾਫ ਜਾਂ ਐਮਐਲਏ ਦੇ ਪੀਏ ਦੇ ਖਿਲਾਫ ਕੋਈ ਵੱਡਾ ਐਕਸ਼ਨ ਕਰਨਗੇ? ਤੁਸੀਂ ਦੇਖੋ, ਇਹ ਜਿਹੜਾ ਮੁੰਡਾ ਮਰਿਆ, ਨੌਜਵਾਨ ਮੁੰਡਾ ਸੀ ਤੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਤੇ ਉਹਨੇ ਗੋਲੀ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲਿਆ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਵੱਡਾ ਰੌਲਾ ਪਿਆ ਸੀ ਲੋਕਾਂ ਦੇ ਵਿੱਚ, ਵੀਡੀਓ ਵੀ ਆਈਆਂ ਸੀ, ਵੀਡੀਓ ਵਾਇਰਲ ਵੀ ਹੋਈਆਂ ਸੀ। ਤੇ ਉਸ ਸਮੇਂ ਜਦੋਂ ਸੰਸਕਾਰ ਹੋਣਾ ਸੀ, ਉੱਥੇ ਐਮਐਲਏ ਸਾਹਿਬ ਜਾਂਦੇ ਨੇ ਤੇ ਉੱਥੇ ਜਿਹੜਾ ਪਰਿਵਾਰ ਹੁੰਦਾ ਤੇ ਪਰਿਵਾਰ ਨੂੰ ਇੱਕ ਕਮਰੇ ਦੇ ਅੰਦਰ ਤਾੜ ਕੇ ਉਹਨਾਂ ਤੇ ਦਬਾਅ ਪਾਇਆ ਜਾਂਦਾ ਹੈ ਵੀ ਤੁਸੀਂ ਸੰਸਕਾਰ ਕਰ ਲਓ ਤੇ ਮਤਲਬ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਮਾਮਲੇ ਨੂੰ। ਤੇ ਉਸ ਤੋਂ ਬਾਅਦ ਜਿਹੜੇ ਹੁਣ ਤਰਸੇਮ ਬਾਵਾ ਨੇ, ਜਸ਼ਨ ਬਾਵਾ ਦੇ ਪਿਤਾ, ਉਹ ਸਾਹਮਣੇ ਆਏ ਨੇ ਕੈਮਰਿਆਂ ਦੇ, ਉਹਨਾਂ ਨੇ ਵੱਡੇ ਦੋਸ਼ ਲਗਾਏ ਨੇ ਵੀ ਜਿਹੜਾ ਐਮਐਲਏ ਦੇ ਪੀਏ ਆ, ਉਹਨੇ ਸਾਡੇ ਕੋਲੋਂ 20 ਲੱਖ ਰੁਪਈਆ ਮੰਗਿਆ ਸੀ। ਤੁਸੀਂ ਸੋਚ ਕੇ ਦੇਖੋ ਵੀ ਆਮ ਆਦਮੀ ਪਾਰਟੀ ਦਾ ਮੌਜੂਦਾ ਐਮਐਲਏ ਹੋਵੇ ਤੇ ਸਿਰਫ ਸਰਪੰਚੀ ਲੈਣ ਖਾਤਰ 20 ਲੱਖ ਰੁਪਈਆ ਮੰਗਿਆ ਗਿਆ ਤੇ ਉਸ ਨੇ ਵੱਡੇ ਖੁਲਾਸੇ ਕੀਤੇ ਨੇ। ਉਹ ਕਹਿੰਦਾ ਵੀ ਪਹਿਲਾਂ ਜਦੋਂ ਸਰਪੰਚ ਬਣਨਾ ਸੀ, ਇਹਨਾਂ ਨੇ ਕਿਹਾ ਵੀ ਤੁਸੀਂ ਸਾਡਾ ਸੇਵਾ ਪਾਣੀ ਕਰ ਦਿਓ ਤੇ ਅਸੀਂ ਤੁਹਾਨੂੰ ਸਰਪੰਚ ਬਣਾ ਦਿਆਂਗੇ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਮੁੰਡਾ ਜਸ਼ਨ ਬਾਵਾ ਸੀ, ਉਹਨੇ ਆਪਣੇ ਪਿਤਾ ਨੂੰ ਕਿਹਾ, ਕਹਿੰਦਾ ਵੀ ਡੈਡੀ, ਤੁਸੀਂ ਸੇਵਾ ਪਾਣੀ ਕਰ ਦਿਓ ਤੇ ਆਪਾਂ ਨੂੰ ਉਹ ਸਰਪੰਚ ਬਣਾ ਦੇਣਗੇ। ਤੇ ਉਹਦੇ ਪਿਤਾ ਨੇ ਹੁਣ ਵੱਡੇ ਦੋਸ਼ ਲਗਾਏ ਨੇ ਵੀ ਅਸੀਂ ਇੱਕ ਮੁੱਠ ਪਹਿਲਾਂ 10 ਲੱਖ ਰੁਪਈਆ ਦਿੱਤਾ ਤੇ ਫਿਰ ਅਸੀਂ 3 ਲੱਖ ਰੁਪਈਆ ਦਿੱਤਾ ਉਸ ਪੀਏ ਨੂੰ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਜਦੋਂ ਕੰਮ ਕਰਨ ਦੀ ਵਾਰੀ ਆਉਂਦੀ, ਸਰਪੰਚ ਬਣ ਜਾਂਦਾ ਤੇ ਜਿਹੜਾ ਐਮਐਲਏ ਦਾ ਪੀਏ ਹੁੰਦਾ, ਉਹ ਫਿਰ WhatsApp ਕਾਲਾਂ ਕਰਕੇ ਜਾਂ ਲਿੰਕ ਕਰਕੇ ਕਹਿੰਦਾ ਵੀ 2 ਲੱਖ ਰੁਪਈਆ ਦਿਓ, ਫਿਰ ਅਸੀਂ ਬੋਲੀਆਂ ਕਰਵਾਵਾਂਗੇ। ਮੈਂ ਨਹੀਂ ਕਹਿ ਰਿਹਾ, ਜਿਹੜਾ ਜਸ਼ਨ ਬਾਵਾ ਦਾ ਪਿਤਾ ਤਰਸੇਮ ਬਾਵਾ, ਉਹਨੇ ਇਹ ਵੱਡੇ ਖੁਲਾਸੇ ਕੀਤੇ ਨੇ ਤੇ ਕਹਿੰਦਾ ਵੀ ਫਿਰ ਮੇਰਾ ਮੁੰਡਾ ਜਿਹੜਾ ਜਸ਼ਨ ਬਾਵਾ, ਉਹਨੇ ਇੱਕ ਦੋ ਮੁੰਡਿਆਂ ਨੂੰ ਨਾਲ ਹੋਰ ਲਿਆ ਇੱਥੋਂ ਤੱਕ ਵੀ ਉਹਨੇ ਗੱਲਾਂ ਕੀਤੀਆਂ ਨੇ, ਜਦੋਂ 2 ਲੱਖ ਦੀ ਫਿਰ ਮੰਗ ਕੀਤੀ ਗਈ ਤੇ ਜਿਹੜਾ ਐਮਐਲਏ ਦਾ ਪੀਏ ਆ, ਉਹਨੇ ਇਹ ਕਿਹਾ ਵੀ ਤੂੰ ਕੱਲਾ ਆਈਂ ਪੈਸੇ ਦੇਣ, ਨਾਲ ਕਿਸੇ ਨੂੰ ਲੈ ਕੇ ਨਾ ਆਈਂ, ਕੱਲਾ ਤੂੰ ਆਈਂ ਤੇ ਫਿਰ ਪੈਸੇ ਦੇ ਕੇ ਜਾਈਂ। ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਜਸ਼ਨ ਬਾਵਾ, ਮੌਜੂਦਾ ਸਰਪੰਚ ਆਮ ਆਦਮੀ ਪਾਰਟੀ ਦਾ, ਉਹ ਐਮਐਲਏ ਦੇ ਪੀਏ ਨੂੰ ਜਾ ਕੇ 2 ਲੱਖ ਰੁਪਈਆ ਦੇ ਕੇ ਆਉਂਦਾ ਤੇ ਤਰਸੇਮ ਬਾਵਾ, ਜਸ਼ਨ ਬਾਵਾ ਦਾ ਪਿਤਾ ਨੇ ਇੱਥੋਂ ਤੱਕ ਕਿਹਾ ਵੀ ਉਹ ਜਿਹੜੇ ਪੈਸੇ ਸੀ, ਕਿਸੇ ਕੋਲੋਂ ਲੱਖ ਰੁਪਈਆ ਕਹਿੰਦਾ ਮੈਂ ਉਧਾਰਾ ਫੜਿਆ ਸੀ ਤੇ ਜਿਹੜਾ ਕੁਝ ਨੋਟ ਸੀ ਉਹ ਦਸਾਂ ਦਸਾਂ ਦੇ ਸੀ, ਲੱਖ ਰੁਪਈਆ ਉਹ ਸੀ। ਕਹਿੰਦਾ ਮੈਂ ਗਰੀਬ ਬੰਦਾ ਤੇ ਦੁੱਧ ਦਾ ਕੰਮ ਕਰਦਾ। ਤੇ ਤੁਸੀਂ ਇਹ ਦੇਖੋ ਵੀ ਜਦੋਂ ਉਹ ਫਿਰ ਮੁੰਡਾ ਉੱਥੇ ਪੈਸੇ ਦੇ ਕੇ ਗਿਆ ਤੇ ਉਹਨੂੰ ਕਿਹਾ ਗਿਆ ਵੀ ਤੂੰ ਕੱਲੇ ਤੌਰ ਤੇ ਆਈਂ, ਕਿਸੇ ਨੂੰ ਨਾਲ ਨਹੀਂ ਲੈ ਕੇ ਆਉਣਾ। ਫਿਰ ਉਹ ਕੱਲਾ 2 ਲੱਖ ਰੁਪਈਆ ਦੇ ਕੇ ਆਇਆ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਲਾਡੀ ਆ, ਆਮ ਆਦਮੀ ਪਾਰਟੀ ਦੇ ਮੌਜੂਦਾ ਐਮਐਲਏ ਦਾ ਪੀਏ ਫੌਜਾ ਸਿੰਘ ਸਰਾਰੀ ਦਾ, ਉਹਦੇ ਵੱਲੋਂ ਦਬਾਅ ਪਾਇਆ ਜਾਂਦਾ ਹੈ, ਵੱਖ-ਵੱਖ ਤਰ੍ਹਾਂ ਨਾਲ ਜਲੀਲ ਕੀਤਾ ਜਾਂਦਾ ਹੈ ਤੇ ਉਹਦੇ ਮਨ ਦੇ ਉੱਤੇ ਇੰਨਾ ਦਬਾਅ ਪਿਆ, ਇੰਨਾ ਪ੍ਰੈਸ਼ਰ ਪਿਆ ਵੀ ਉਹਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪੈ ਗਿਆ। ਤੇ ਤਰਸੇਮ ਬਾਵਾ ਨੇ ਇੱਥੋਂ ਤੱਕ ਇਲਜ਼ਾਮ ਲਗਾਏ ਨੇ, ਕਹਿੰਦਾ ਵੀ ਇਹਨਾਂ ਨੇ ਮੇਰੇ ਪੁੱਤ ਦੇ ਦਿਮਾਗ ਤੇ ਇੰਨਾ ਪ੍ਰੈਸ਼ਰ ਬਣਾਤਾ ਸੀ, ਇੰਨਾ ਜ਼ਿਆਦਾ ਉਹਨੂੰ ਪਰੇਸ਼ਾਨ ਕਰ ਦਿੱਤਾ ਸੀ। ਤੇ ਉਹਨੇ ਕੀ ਕੀਤਾ, ਕਹਿੰਦਾ ਵੀ ਜਦੋਂ ਉਹਨੇ ਆਤਮ ਹੱਤਿਆ ਕਰਨੀ ਸੀ ਤੇ ਰਾਤ ਨੂੰ ਕਹਿੰਦਾ ਲਾਈਟ ਗਈ ਚਲੀ ਤੇ ਅਸੀਂ ਬੈਠੇ ਹੋਏ ਸੀ ਤੇ ਜਦੋਂ ਕਹਿੰਦਾ ਵੀ ਲਾਈਟ ਆਈ ਤੇ ਉਹਨੇ ਸਾਨੂੰ ਕਿਹਾ ਵੀ ਮੰਮੀ ਡੈਡੀ ਤੁਸੀਂ ਅੰਦਰ ਚਲੇ ਜਾਓ, ਲਾਈਟ ਆ ਗਈ। ਤੇ ਕਹਿੰਦਾ ਮੈਂ ਬਾਹਰ ਵਿਹੜੇ ਦੇ ਵਿੱਚ ਹੀ ਬੈਠਾ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਬਾਥਰੂਮ ਦੇ ਵਿੱਚ ਵੜਿਆ, ਜਦੋਂ ਬਾਥਰੂਮ ਦੇ ਵਿੱਚੋਂ ਬਾਹਰ ਆਇਆ, ਉਹਨੇ ਆਪਣੀ ਡੱਬ ਚੋਂ ਪਿਸਤੌਲ ਕੱਢਿਆ ਤੇ ਲਾ ਕੇ ਉਹਨੇ ਇੱਕਦਮ ਗੋਲੀ ਚਲਾ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਤੁਸੀਂ ਇਹ ਵੇਖੋ ਵੀ ਸ਼ੇਰ ਵਰਗਾ ਪੁੱਤਰ ਜਦੋਂ ਪਿਓ ਦੀਆਂ ਅੱਖਾਂ ਦੇ ਸਾਹਮਣੇ ਮਰੇ ਤੇ ਉਹਦੇ ਦਿਲ ਤੇ ਕੀ ਬੀਤਦੀ ਆ। ਕਹਿੰਦਾ ਵੀ ਜਦੋਂ ਉਹਨੇ ਗੋਲੀ ਮਾਰਨੀ ਸੀ ਤੇ ਮੈਨੂੰ ਉਹਨੇ ਬਾਏ ਬਾਏ ਕੀਤੀ ਵੀ ਚੰਗਾ ਡੈਡੀ, ਮੈਂ ਹੁਣ ਜਾ ਰਿਹਾ। ਤੁਸੀਂ ਇਹ ਦੇਖੋ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਜਿਹੜਾ ਉਹਦਾ ਪੀਏ ਆ ਫੌਜਾ ਸਿੰਘ ਸਰਾਰੀ ਦਾ, ਉਹਦੇ ਉੱਤੇ ਵੱਡੇ ਦੋਸ਼ ਨੇ ਵੀ ਉਹਨੇ ਉਸ ਮੁੰਡੇ ਨੂੰ ਮਰਨ ਲਈ ਮਜਬੂਰ ਕੀਤਾ। ਵੀਡੀਓ ਵੀ ਬਹੁਤ ਸਾਰੀਆਂ ਆਈਆਂ ਨੇ ਤੇ ਜਿਹੜੀ ਕਮਰੇ ਦੇ ਵਿੱਚ ਤਾੜਨ ਦੀ ਗੱਲ ਆ, ਉਹ ਵੀ ਉਸ ਤਰਸੇਮ ਬਾਵਾ ਨੇ, ਜਸ਼ਨ ਬਾਵਾ ਦੇ ਪਿਤਾ ਨੇ ਖੁਲਾਸੇ ਕੀਤੇ ਨੇ ਵੀ ਪੂਰੀ ਫੋਰਸ ਲਿਆ ਕੇ ਸਾਨੂੰ ਅੰਦਰ ਤਾੜਿਆ ਗਿਆ, ਸਾਨੂੰ ਮਜਬੂਰ ਕੀਤਾ ਗਿਆ, ਸਾਡੇ ਤੇ ਦਬਾਅ ਬਣਾਇਆ ਗਿਆ ਵੀ ਤੁਸੀਂ ਇਹਦਾ ਸੰਸਕਾਰ ਕਰੋ। ਤੇ ਕਹਿੰਦੇ ਵੀ ਅਸੀਂ ਫਿਰ ਕੀ ਕਰਦੇ ਹੋਰ, ਅਸੀਂ ਕਰ ਵੀ ਕੀ ਸਕਦੇ ਸੀ? ਸਾਨੂੰ ਇਹ ਸੀ ਵੀ ਸਾਡਾ ਹੁਣ ਜਿਹੜਾ ਪੁੱਤ ਆ ਉਹ ਤਾਂ ਦੁਨੀਆ ਤੋਂ ਜਾ ਹੀ ਚੁੱਕਾ ਹੈ। ਤੇ ਦੇਖੋ ਜਿਹੜਾ ਆਪਾਂ ਕਹਿ ਸਕਦੇ ਹਾਂ ਪੋਸਟਮਾਰਟਮ ਹੁੰਦਾ, ਉਹ ਵੀ ਨਹੀਂ ਪਰਿਵਾਰ ਨੂੰ ਕਰਵਾਉਣ ਦਿੱਤਾ ਗਿਆ। ਵੱਡੇ ਦੋਸ਼ ਲਗਾਏ ਨੇ ਜਸ਼ਨ ਬਾਵਾ ਦੇ ਪਿਤਾ ਤਰਸੇਮ ਬਾਵਾ ਨੇ, ਜਿਹੜਾ ਉਹਦਾ ਕਤਲ ਹੋਇਆ, ਮਰਡਰ ਹੋਇਆ, ਸਿਆਸੀ ਮੌਤ ਇਹਨੂੰ ਆਪਾਂ ਕਹਿ ਸਕਦੇ ਹਾਂ। ਸਿਆਸਤ ਦੀ ਭੇਟ ਚੜ੍ਹਿਆ ਜਸ਼ਨ ਬਾਵਾ ਤੇ ਭਗਵੰਤ ਮਾਨ ਸਾਹਿਬ ਹੁਣ ਇਸ ਐਮਐਲਏ ਸਾਹਿਬ ਤੇ ਜਾਂ ਉਹਦੇ ਪੀਏ ਤੇ ਕੋਈ ਵੱਡੀ ਕਾਰਵਾਈ ਕਰਨਗੇ ਜਾਂ ਨਹੀਂ ਕਰਨਗੇ? ਤੁਸੀਂ ਵੀ ਆਪਣਾ ਕਮੈਂਟ ਕਰਕੇ ਲਿਖਿਓ ਵੀ ਇਹ ਸਿਆਸੀ ਮੌਤ ਜਿਹੜੀ ਉਹਨੂੰ ਮੁੰਡੇ ਨੂੰ ਦਿੱਤੀ ਗਈ, ਉਹਦੇ ਮਨ ਤੇ ਦਬਾਅ ਪਾਇਆ ਗਿਆ, ਪ੍ਰੈਸ਼ਰ ਪਾਇਆ ਗਿਆ, ਉਹਨੂੰ ਕੰਮ ਨਹੀਂ ਸੀ ਕਰਨ ਦਿੱਤਾ ਜਾਂਦਾ। ਇੱਥੋਂ ਤੱਕ ਵੀ ਗੱਲਾਂ ਸਾਹਮਣੇ ਆਈਆਂ ਨੇ ਵੀ ਜਦੋਂ ਐਮਐਲਏ ਨੇ ਉੱਥੇ ਪਿੰਡ ਦੇ ਵਿੱਚ ਜਾਣਾ ਹੁੰਦਾ ਸੀ, ਤਰਿੱਡੇ ਪਿੰਡ ਦੇ ਵਿੱਚ, ਉਦੋਂ ਜਿਹੜੇ ਮਤਲਬ ਹੋਰ ਬੰਦੇ ਸੀ ਉਹਨਾਂ ਦੇ ਘਰੇ ਜਾਇਆ ਜਾਂਦਾ ਸੀ, ਸਿੱਧੇ ਤੌਰ ਤੇ ਉਹਦੇ ਨਾਲ ਸੰਪਰਕ ਵੀ ਨਹੀਂ ਸੀ ਕੀਤਾ ਜਾਂਦਾ, ਕਿਉਂਕਿ ਉਹਦੇ ਕੋਲ ਤਾਂ ਸਿਰਫ ਉਹਨੂੰ ਪੈਸਿਆਂ ਵਾਸਤੇ ਰੱਖਿਆ ਗਿਆ ਸੀ ਵੀ ਜਦੋਂ ਲੋੜ ਪੈਂਦੀ ਸੀ ਆਪਣੇ ਪੀਏ ਦੁਆਰਾ ਉਹਦੇ ਕੋਲੋਂ ਪੈਸੇ ਲੈ ਲਏ ਜਾਂਦੇ ਸੀ, ਪੈਸੇ ਬਟੋਰੇ ਜਾਂਦੇ ਸੀ ਤੇ ਹੋਰ ਕੋਈ ਵੀ ਕੰਮ ਨਹੀਂ ਸੀ ਕਰਨ ਦਿੱਤੇ ਜਾਂਦੇ। ਤੇ ਜਸ਼ਨ ਬਾਵਾ ਦੇ ਪਿਤਾ ਨੇ ਇਹ ਵੀ ਦੋਸ਼ ਲਗਾਏ ਨੇ ਵੀ ਨਰੇਗਾ ਵਾਲੇ ਵੀ ਸਾਨੂੰ ਘੇਰਦੇ ਸੀ ਵੀ ਤੁਸੀਂ ਕੰਮ ਚਲਾਓ, ਹੋਰ ਵੀ ਕਈ ਕੰਮਾਂ ਤੇ ਪਿੰਡ ਵਾਲੇ ਕਹਿੰਦੇ ਸੀ ਵੀ ਤੁਸੀਂ ਕੰਮ ਚਲਾਓ। ਉਹ ਕਹਿੰਦਾ ਵੀ ਸਾਨੂੰ ਕੰਮ 1% ਵੀ ਨਹੀਂ ਸੀ ਕਰਨ ਦਿੱਤਾ ਜਾਂਦਾ। ਹੁਣ ਇਹ ਦੇਖੋ ਵੀ ਕੁਝ ਸੂਝਵਾਨ ਬੰਦੇ ਵੀ ਬੋਲਦੇ ਪਏ ਨੇ ਵੀ ਜਿਹੜੀ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹ ਸਿਰਫ ਪੈਸਾ ਇਕੱਠਾ ਕਰਨ ਦੇ ਵਿੱਚ ਲੱਗੇ ਹੋਏ ਨੇ। ਪਿਛਲੇ ਦਿਨੀਂ ਮਿੰਟੂ ਗੁਰੂਸਰੀਏ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ, ਉਹ ਕਹਿੰਦਾ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਨੇ, ਇੱਕ ਤਾਂ ਬਾਰਡਰ ਏਰੀਏ ਦਾ ਉਹਨੇ ਗੱਲ ਕੀਤੀ, ਉਹ ਕਹਿੰਦਾ 7 ਕਿੱਲਿਆਂ ਦੇ ਵਿੱਚ ਉਹ ਕੋਠੀ ਬਣਾ ਰਿਹਾ ਐਮਐਲਏ, ਤੁਸੀਂ ਜਾ ਕੇ ਕਹਿੰਦਾ ਖੋਜ ਕਰ ਸਕਦੇ ਹੋ। ਤੇ ਕਹਿੰਦਾ ਮੋਬਾਈਲ ਬਣਾਉਣ ਵਾਲਾ ਬੰਦਾ ਅੱਜ ਕੋਠੀਆਂ ਛੱਤੀ ਜਾਂਦਾ, ਉਹ ਵੀ ਇੱਕ ਵਿਧਾਇਕ ਆ। ਤੁਸੀਂ ਆਪੇ ਸਮਝ ਜਾਓਗੇ ਇੰਨਾ ਪੈਸਾ ਕਹਿੰਦਾ ਕਿੱਥੋਂ ਆ ਗਿਆ। ਕੋਈ ਬੰਦਾ ਤਾਂ ਮਤਲਬ ਇੱਕ ਕੋਠਾ ਪਾਉਣ ਜੋਗਾ ਨਹੀਂ ਹੁੰਦਾ, ਪਰ ਜਦੋਂ ਬੰਦਾ ਐਮਐਲਏ ਬਣ ਜਾਂਦਾ, ਮੰਤਰੀ ਬਣ ਜਾਂਦਾ, ਤੇ ਫਿਰ ਉਹਦੇ ਕੋਲੇ ਇੰਨਾ ਪੈਸਾ ਕਿੱਥੋਂ ਆ ਜਾਂਦਾ? ਇਹ ਜਿਹੜਾ ਲੁੱਟਿਆ ਹੋਇਆ ਪੈਸਾ ਇਹ ਲੋਕਾਂ ਦਾ ਹੀ ਆ। ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ ਉਹ ਲਗਾਤਾਰ ਲੋਕਾਂ ਨੂੰ ਲੁੱਟਦੇ ਪਏ ਨੇ, ਲਗਾਤਾਰ ਲੋਕਾਂ ਦਾ ਜਿਹੜਾ ਉਹ ਜਲੂਸ ਆ ਉਹ ਕੱਢਿਆ ਜਾ ਰਿਹਾ। ਹੁਣ ਜਿਹੜੀ ਇਹ ਐਡੀ ਵੱਡੀ ਵਾਰਦਾਤ ਹੋਈ ਵੀ ਇੱਕ ਐਮਐਲਏ ਦੇ ਪੀਏ ਨੇ ਉਹਨੂੰ ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਜਸ਼ਨ ਬਾਵਾ ਨੂੰ, ਜਿਹੜਾ ਆਮ ਆਦਮੀ ਪਾਰਟੀ ਦੇ ਸਰਪੰਚ ਸੀ, ਇੰਨਾ ਜ਼ਿਆਦਾ ਪਰੇਸ਼ਾਨ ਕਰਕੇ ਉਹਨੂੰ ਮਰਨ ਲਈ ਮਜਬੂਰ ਕੀਤਾ ਗਿਆ ਤੇ ਉਹਨੇ ਅੰਤ ਤੇ ਇੱਕ ਗਜ਼ਲ ਲਿਖੀ, ਗਜ਼ਲ ਦੇ ਵਿੱਚ ਉਹ ਵੱਡੀਆਂ ਗੱਲਾਂ ਕਹਿ ਗਿਆ ਤੇ ਉਹ ਜਿਹੜਾ ਮਾਂ ਪਿਓ ਦਾ ਇਕਲੌਤਾ ਸ਼ੇਰ ਵਰਗਾ ਪੁੱਤ ਆ, ਉਹ ਹੁਣ ਕਦੀ ਵੀ ਦੁਨੀਆ ਦੇ ਵਿੱਚ ਵਾਪਸ ਨਹੀਂ ਆਉਣਾ। ਹੁਣ ਪਿਓ ਵੀ ਵਿਲਕਦਾ ਪਿਆ, ਮਾਂ ਵੀ ਵਿਲਕਦੀ ਪਈ ਆ ਤੇ ਵੱਡੇ ਸਵਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਨੇ ਵੀ ਜਿਹੜੇ ਲੋਕਾਂ ਨੇ ਇਹਨਾਂ ਨੂੰ 92 ਤੋਂ 94 ਐਮਐਲਏ ਦਿੱਤੇ, ਕੀ ਅੱਜ ਉਹਨਾਂ ਲੋਕਾਂ ਦਾ ਆਹ ਹਸ਼ਰ ਹੋਣਾ ਸੀ? ਉਹਨਾਂ ਨੂੰ ਆਹ ਕੁਝ ਦੇਖਣਾ ਪੈਣਾ ਸੀ? ਉਂਝ ਤਾਂ ਇਹ ਕਿਹਾ ਗਿਆ ਸੀ ਵੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ ਤੇ ਆਮ ਲੋਕਾਂ ਦੇ ਲਈ ਅਸੀਂ ਕੰਮ ਕਰਾਂਗੇ, ਤੇ ਆਹ ਆਮ ਲੋਕਾਂ ਲਈ ਕੰਮ ਕੀਤੇ ਜਾ ਰਹੇ ਨੇ। ਦਬਾਅ ਪਾ ਕੇ ਨੌਜਵਾਨ ਮੁੰਡੇ ਦਾ ਕਤਲ ਕਰ ਦਿੱਤਾ, ਉਹ ਵੀ ਐਮਐਲਏ ਦੇ ਪੀਏ ਨੇ, ਤੇ ਮਗਰ ਕਿਹਦਾ ਹੱਥ ਆ? ਇਹ ਵੱਡੇ ਸਵਾਲ ਨੇ। ਤੁਸੀਂ ਆਪਣਾ ਕਮੈਂਟ ਕਰਕੇ ਦੱਸਿਓ ਵੀ ਜਿਹੜਾ ਇਹ ਕਤਲ ਹੋਇਆ, ਇਹ ਦਬਾਅ ਕਰਕੇ ਹੋਇਆ ਜਾਂ ਜਿਹੜਾ ਪੀਏ ਆ ਉਹ ਆਪ ਪੈਸੇ ਲੈ ਰਿਹਾ ਸੀ ਜਾਂ ਉਹਦੇ ਮਗਰ ਕਿਸੇ ਹੋਰ ਤਾਕਤ ਦਾ ਹੱਥ ਸੀ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਬਹੁਤ ਮਿਹਰਬਾਨੀ, ਸ਼ੁਕਰੀਆ।